ਹਾਂ ਵੀ ਮਿੱਤਰੋ, ਕੀ ਹਾਲ ਚਾਲ ਨੇ? ਅੱਜ ਕਹਿੰਦੇ ਆਪਾਂ ਕੱਲ੍ਹ ਨੂੰ ਲਾਉਣਾ ਲੰਗਰ।
ਆ ਯਾਰ,
ਠੀਕ ਆ ਅੱਜ ਮਤਲਬ ਅੱਜ ਆਪਾਂ ਬਣਾ ਰਹੇ ਆ ਸਾਰਾ ਕੁਝ, ਗਾਜਰਾਂ ਚੀਰੀ ਜਾਂਦੇ ਆ, ਛਿੱਲੀ ਜਾਂਦੇ ਆ, ਆ ਤਿਆਰੀ ਕਰ ਰਹੇ ਆ।
ਅੱਜ ਤੇ ਕੱਲ ਨੂੰ। ਨਹੀਂ, ਅੱਜ ਤਿਆਰੀ ਕਰ ਰਹੇ ਹਾਂ ਕੱਲ ਦਾ।
ਕੱਲ੍ਹ ਨੂੰ ਆਪਣੇ Saloon ਮੂਹਰੇ ਲੰਗਰ ਲੱਗਣਾ। ਜੀ ਨੇ
ਪੰਮਾ ਬਾਈ ਨੂੰ ਜ਼ਰੂਰ ਆਉਣਾ ਚਾਹੀਦਾ ਆਪਣੇ Vlog 'ਚ।
ਉਹ ਪੰਮਾ ਬਾਈ ਜੀ ਨੇ, ਉਹ ਸਾਡੇ ਬਾਬਾ ਜੀ ਨੇ, ਆਹ ਸਾਡੇ ਵਕੀਲ ਜੀ ਨੇ, ਉਹ ਉਹ ਅਨਮੋਲ ਆਈ, ਆਹ ਸਾਡਾ ਚਗਲ ਯਾਰ ਐਰੀ ਜੀ ਆਈ। ਆਹ ਤੁਸੀਂ ਕੱਲ੍ਹ ਨੂੰ ਕਹਿੰਦੇ ਆਪਾਂ ਲਾਉਣਾ ਸੀ Saloon ਤੇ ਲੰਗਰ, ਤੇ ਅੱਜ ਕਹਿੰਦੇ ਰੱਬ ਨੇ ਕਹਿੰਦਾ ਪੂਰਾ ਮੀਂਹੋ ਮੀਂਹੋ ਕਰਤਾ, ਸੜਕ ਗਿੱਲੀ ਕਰਤੀ। ਕੱਲ੍ਹ ਨੂੰ ਮਿੱਤਰੋ ਆਪਣੇ ਹੈਗਾ Saloon ਤੇ ਲੰਗਰ ਇੱਥੇ ਐਰੀ ਕੇ, ਤੇ ਆਪਣਾ ਵਕੀਲ ਬਾਈ ਵੀ ਆਇਆ ਹੋਇਆ, ਅਨਮੋਲ ਬਾਈ ਜੀ ਵੀ ਆਏ ਹੋਏ ਨੇ। ਤੇ ਇੱਧਰ ਤਾਂ ਤੁਹਾਨੂੰ ਪਤਾ ਹੀ ਹੈ ਫਿਰ ਬੰਦੇ ਬਿਜ਼ੀ ਵਾਲੇ ਫੋਨਾਂ ਤੇ ਲੱਗੇ ਰਹਿੰਦੇ ਸਾਰੀ ਦਿਹਾੜੀ, ਆਸ਼ਕੀਆਂ ਨਹੀਂ ਲੋਟ ਆਉਂਦੀਆਂ ਇਹਨਾਂ ਦੀਆਂ।
ਭੈਣ ਦਾ ਆਸ਼ਕੀ ਵਾਲਾ ਫੋਨ ਨਹੀਂ ਸੀ, ਕਬੀਲਦਾਰੀ ਵਾਲਾ ਸੀ।
ਹਾਂ, ਕਬੀਲਦਾਰੀ ਵਾਲੀ ਸ਼ਕਲ ਲੱਗਦੀ ਹੈ ਤੁਹਾਨੂੰ, ਦੱਸਿਓ ਓਏ।
ਸਾਲਿਓ ਸਮਾਨ ਸਮੂਨ ਕੱਟਣਾ, ਸ਼ਰਮ ਕਰੋ ਲੰਗਰ ਦਾ।
ਹਾਂ, ਸਮਾਨ ਸਮੂਨ। ਲਓ ਵੀ ਮਿੱਤਰੋ, ਹੁਣ ਕਰਾਂ ਹੁਣ ਦਿਖਾਉਂਦੇ ਆਪਾਂ ਲੰਗਰ ਕਾਹਦਾ ਕਾਹਦਾ ਲਾਉਣਾ। ਕੱਲ੍ਹ ਨੂੰ ਲੰਗਰ ਲਾਉਣਾ ਆਪਾਂ ਖੀਰ ਦਾ ਤੇ ਰੋਟੀ ਰੋਟੀ ਦਾ ਮਿੱਤਰੋ, ਖੀਰ ਦਾ ਤੇ ਰੋਟੀ ਦਾ ਲੰਗਰ ਲੱਗਣਾ।
ਰੋਟੀ ਦਾ
ਤੇ mess veg, max veg ਸਬਜੀ,
mix veg, mix veg, mix veg,
Max veg. Okay ਜੀ, ਓਕੇ, ਸਮਝ ਗਈ। ਉਹ ਗੱਡੀ ਧੂਆਂ ਛੱਡ ਗਈ ਮਿੱਤਰੋ, ਵੇਖੋ ਉਧਰ।
ਗਜਰੇਲਾ, ਗਜਰੇਲਾ ਤੇ ਬਦਾਮਾਂ ਵਾਲੀ ਖੀਰ।
ਆਏ ਹਾਏ ਹਾਏ, ਕਿਆ ਬਾਤ ਆ ਬਾਬੇ। ਲਓ ਵੀ ਕੰਮ ਪੂਰਾ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਮਿੱਤਰੋ।
ਟਾਈਮ ਵੀ ਵੱਧ ਲੱਗੂਗਾ।
ਕਰੋ ਚੈੱਕ, ਖੀਰਾ ਪਨੀਰ ਵਾਲੀ ਕੀ ਕਾਪੀ ਕਰ ਪੇਸਟ। ਇਹ ਪੇਸਟ ਹੈ, ਇਹ ਸਪੈਸ਼ਲ ਮਸਾਲਾ ਆਪਣੇ ਕੋਲ ਹੀ ਬਣਨਾ, ਹੋਰ ਕਦੋਂ ਨਹੀਂ ਬਣਨਾ। ਜਿਹੜਾ ਇਹ ਮਸਾਲਾ ਆਪਾਂ ਬਣਾ ਸਕਦੇ ਹੱਥੀਂ ਤਿਆਰ ਕਰੀਦਾ ਜੀ ਡੇਲੀ। ਬੰਦ ਕਰੀ ਬਾਬੇ, ਬੰਦ ਕਰੀ, ਬੰਦ ਕਰੀ। ਕਹਿੰਦੇ ਬਾਬੇ ਉਹ ਪੂਰਾ ਹਾਰਡ ਵਰਕ ਚੱਲ ਰਿਹਾ, ਕਹਿੰਦੇ ਰਾਤ ਦੇ ਲੀੜੇ ਗਿੱਲੇ ਆ ਚੋਬਰਾਂ ਦੇ, ਡਰਾਇਰਾਂ ਮਾਰ ਮਾਰ ਸੁਕਾਈ ਜਾਂਦੇ ਨੇ, ਕਹਿੰਦੇ ਲੋਕੀ ਵਾਲ ਸੁਕਾਉਂਦੇ ਨੇ। ਇਧਰ ਤਿਆਰ ਆ ਕਹਿੰਦੇ ਮੁੰਡੇ ਤਿੰਨੇ ਤਿਆਰ ਆ। ਕਹਿੰਦੇ ਉਹ ਹਜੇ ਤਾਂ ਹੀ ਸੁੱਤਾ ਪਿਆ ਬਾਬੇ, ਸੁੱਤਾ ਪਿਆ। ਜਿਹਨੂੰ ਕਹਿ ਦਈਏ ਚੱਲ ਚੱਲੀਏ ਬਾਘੇ ਵਾਲੇ ਮੋਗੇ, ਇਹਨੇ ਮਿੰਟਾਂ 'ਚ ਉੱਠ ਖੜਨਾ, ਤੇ ਪਰ ਅੱਜ ਸੁੱਤਾ ਹੀ ਪਿਆ। ਇਹ ਸੌਸਤੀ ਮਾਰ ਬਾਬੇ, ਉਹ ਸਾਰੀ ਦਿਹਾੜੀ ਰਾਤ ਨੇ ਸੁੱਤਾ ਨਹੀਂ, ਸਾਨੂੰ ਵੀ ਨਹੀਂ ਸੌਣ ਦੇਣਾ। ਤਿੰਨ ਵਜੇ ਤੱਕ ਸੁੱਤਾ ਨਹੀਂ ਤੇ ਹੁਣ ਚੱਕ ਕੇ ਫਿਰ ਸੌਂ ਗਿਆ। ਫੋਨ ਤੇ ਫੋਨ ਵੱਜੀ ਜਾਂਦੇ, ਨਾ ਫੋਨ ਚੱਕਦਾ ਬਈ। ਜਿਹੜਾ ਵੀ ਫੋਨ ਲਾਉਂਦਾ, ਜੇ ਮੇਰਾ Vlog ਵੇਂਦਾ ਉਹ ਚੰਗੀਆਂ ਲਾਹਨਤਾਂ ਪਾਇਓ, ਜਾਣ ਕੇ ਨਹੀਂ ਫੋਨ ਚੱਕਦਾ। ਕਹਿੰਦੇ ਜਾ ਕੇ ਵੇਖੀਏ, ਕਹਿੰਦੇ ਲੰਗਰ ਤੇ ਸਮਾਨ ਸਮੂਨ ਤਿਆਰ ਕਰ ਲਿਆ ਤੇ ਨਹੀਂ ਕੀਤਾ। ਹੂੰ ਕਰੀਏ ਹਲਵਾਈਆਂ ਨਾਲ ਜਾ ਕੇ ਗੱਲ। ਉਹ ਚੋਬਰ ਥੋੜਾ ਲੇਟ ਆਉਣਗੇ ਦੋਨੇ, ਕਿਉਂਕਿ ਬਾਬੇ ਉਹ ਹੈਗੇ ਬਾਰਾਂ ਬਾਰਾਂ ਵਜੇ ਉੱਠਣ ਵਾਲੇ। ਥੋੜਾ ਜਿਹਾ ਕੰਮ ਉਹਨਾਂ ਦਾ ਲੇਟ ਉੱਠਿਆ ਜਾਊਗਾ ਉਹਨਾਂ ਦਾ, ਕਿਉਂਕਿ ਸੌਂਦੇ ਰਾਤ ਨੂੰ ਲੇਟ ਆਓ। ਆਪਾਂ ਨੂੰ ਤੁਹਾਨੂੰ ਪਤਾ ਹੀ ਹੈ, ਘਰ ਦੇ ਟਾਈਮ ਨਾਲ ਉਠਾ ਦਿੰਦੇ ਆ ਪਿੰਡਾਂ ਵਾਲਿਆਂ ਨੂੰ ਤੜਕੇ ਤੜਕੇ। ਪਾਣੀ ਵੇਖੋ ਬਾਬੇ, ਖੀਰ ਦਾ ਦੇਗਾ ਕਹਿੰਦੇ ਕਰਤਾ ਤਿਆਰ, ਕਹਿੰਦੇ ਅੱਜ ਆਪਾਂ ਖੀਰ ਦਾ ਲੰਗਰ ਆ। ਇੱਧਰ ਬਾਬੇ ਤੋਂ ਪੁੱਛਦੇ ਆ।
ਸੁਣ ਲਾ ਬਾਬੇ, ਬਾਬਾ ਯਾਰ ਕੀ ਕਰਨਾ ਯਾਰ, ਮੈਨੂੰ ਦੱਸ।
ਹੈ ਨਹੀਂ ਗੀ, ਭਾਂਡਾ ਹੈ ਨਹੀਂ।
ਕੀ ਕਰਨਾ? ਖੰਡ ਪਾਉਣੀ ਆ। ਓ ਸ਼ਰਮ ਕਰ ਸ਼ਰਮ, ਬਾਰਾਂ ਵਜੇ ਉੱਠ ਕੇ ਸ਼ਰਮ ਥੋੜੀ ਮੋਟੀ ਹੋਵੇ। ਓ ਬਾਬਿਓ, ਸੇਵਾ ਪੂਰਾ ਹੀ ਕਰ ਲੈਂਦਾ। ਇਧਰ ਨੂੰ ਝਾਕ, ਚੱਕ ਮੂੰਹ ਤਾਂ ਨੂੰ ਦੇਖ ਲਈ ਸੇਵਾਦਾਰ ਸਾਡੇ। ਲੰਗਰ ਛਕ ਕੇ ਵੀਰ ਜੀ, ਲੰਗਰ ਛਕ ਕੇ ਸਾਈਡ ਤੇ ਸਾਧਨ ਲਾ ਲਓ ਵੀਰ ਜੀ, ਲੰਗਰ ਛਕ ਕੇ। ਲੰਗਰ ਤਾਂ ਆਪਣਾ ਹੋ ਗਿਆ ਜੀ ਸਮਾਪਤ ਤੇ ਹੁਣ ਆਪਾਂ ਚੱਲ ਆਏ ਪਾਲੇ ਘਰਾਂ ਨੂੰ। ਤੇ ਰਾਤ ਤਾਂ ਇੱਥੇ ਸੀ ਤੇ ਅੱਜ ਆਪਾਂ ਹੁਣ ਚੱਲੇ ਆ ਘਰੇ। ਮਿਲਦੇ ਅਸੀਂ ਮੁੜ ਕੇ ਨੈਕਸਟ Vlog 'ਚ। ਧੰਨਵਾਦ।